ਬਹੁਤ ਸਾਰਾ ਪਿਆਰ ਸਾਡੇ ਪੀਰਾਂ ਫਕੀਰਾਂ ਵੱਲੋਂ ਔਰ ਸਾਡੇ ਬਾਬਾ ਜੀ ਵੱਲੋਂ, ਔਰ ਬਾਬਾ ਜੀ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਮਹਾਰਾਜ ਕਿਰਪਾ ਕਰੇ, ਸਾਰਿਆਂ ਤੇ ਮਿਹਰ ਕਰੇ। ਬਾਬਾ ਮੌਜ ਫਕੀਰਾਂ ਦੀ, ਬਾਬਾ ਮੌਜ ਫਕੀਰਾਂ ਦੀ, ਕਦੇ ਤਾਂ ਸਾਧੂ ਭੁੱਖੇ ਸੌਂਦੇ, ਕਦੇ ਤਾਂ ਸਾਧੂ ਭੁੱਖੇ ਸੌਂਦੇ, ਕਦੇ ਤਾਂ ਸਾਧੂ ਭੁੱਖੇ ਸੌਂਦੇ, ਕਦੇ ਖੁਸ਼ਬੂ ਲੈਂਦੇ ਕੀੜਾਂ ਦੀ। ਬਾਬਾ ਮੌਜ, ਬਾਬਾ ਮੌਜ ਫਕੀਰਾਂ ਦੀ, ਬਾਬਾ ਮੌਜ ਫਕੀਰਾਂ ਦੀ। ਆਏ ਪਹਿਲਾ ਫਿਕਰ ਨਾ ਫਾਕਾ, ਜਦੋਂ ਉਹਦੀ ਲੀਲਾ ਹੋ ਜਾਂਦੀ ਹੈ, ਇਹਨਾਂ ਨੂੰ ਕੋਈ ਫਿਕਰ ਫਾਕਾ ਨਹੀਂ ਹੁੰਦਾ, ਕਿਉਂਕਿ ਇਹ ਐਸੇ ਫਕੀਰ ਨੇ ਕਿ ਜਿਹੜੇ ਸੱਚੇ ਮਨ ਦੇ ਨਾਲ ਇਹਨਾਂ ਨੂੰ ਧਿਆਉਂਦੇ ਨੇ। ਜਿਵੇਂ ਸਾਡੇ ਬਾਬਾ ਜੀ ਇਹਨਾਂ ਨੂੰ ਆਪਣੇ ਦਿਲ ਵਿੱਚ ਵਸਾ ਲੈਂਦੇ ਨੇ, ਆਪਣੇ ਹਿਰਦੇ ਦੇ ਵਿੱਚ ਵਸਾ ਲੈਂਦੇ ਨੇ। ਉਹ ਫਕੀਰਾਂ।
ਨੇ ਸਭ ਰੱਬ ਤੇ ਛੱਡਿਆ। ਆ ਪਹਿਲਾਂ ਫਿਕਰ ਨਾ ਪਕਾ। ਉਹ ਨੱਚ ਕੇ ਯਾਰ ਮਨਾ ਕੇ ਤੁਰ ਗਏ। ਆ ਲੋਕੀ ਕਹਿਣ ਸਿਆਪਾ, ਉਹ ਸਾਡੇ ਵਾਲੀ ਤੈਨੂੰ ਨਹੀਂ ਓ ਚਰਨੀ, ਉਹ ਚਾਹੇ ਪੀਪੀ ਖਾਲੀ ਕਰ ਦੇ ਠੇਕੇ। ਉਹ ਡੇਰੇ 'ਚ ਫਕੀਰ ਨੱਚਦਾ ਤੇ ਰੱਬ ਸਾਹਮਣੇ ਬੈਠ ਕੇ ਵੇਖੇ। ਉਹ ਡੇਰੇ ਵਿੱਚ ਸਾਧ ਨੱਚਦਾ ਤੇ ਰੱਬ ਸਾਹਮਣੇ ਬੈਠ ਕੇ ਵੇਖੇ। ਉਹ ਡੇਰੇ ਵਿੱਚ ਸਾਧ।